ਜੀ, Shaan fashion boutique channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਕਾਫੀ ਸਮੇਂ ਤੋਂ ਆਪਣੇ ਤੋਂ ਵੀਡੀਓ ਅਪਲੋਡ ਨਹੀਂ ਕੀਤੀ ਗਈ ਤੇ ਉਸ ਦਾ ਰੀਜ਼ਨ ਇਹੀ ਸੀ ਕਿ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਅੱਜਕੱਲ੍ਹ ਬਿਜੀ ਸ਼ਡਿਊਲ ਚੱਲ ਰਿਹਾ ਹੈਗਾ। ਆਪਾਂ ਹੁਣ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਹੈਂਡ ਵਰਕ ਦੇ ਸੂਟ ਰੈਡੀ ਕਰਵਾਏ ਆ। ਇਹ ਵਾਲਾ ਸੂਟ ਹੈ, ਤੁਸੀਂ ਦੇਖ ਸਕਦੇ ਹੋ, ਪੂਰਾ ਹੈਵੀ ਵਰਕ ਕੀਤਾ ਗਿਆ ਉਹਦੇ ਫਰੰਟ ਤੇ। ਇਹ ਤੁਸੀਂ ਮੋਰਨੀਆਂ ਵਾਲਾ ਡਿਜ਼ਾਈਨ ਸੈਂਟਰ ਦੇ ਵਿੱਚ ਆਏਗਾ। ਇਸ ਦਾ ਨੈਕ ਦੇਖ ਸਕਦੇ ਹੋ ਤੁਸੀਂ, ਪੂਰਾ ਹੈਂਡ ਵਰਕ ਦਾ ਕੰਮ ਕੀਤਾ ਗਿਆ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਇਹ ਵਾਲਾ ਇਸ ਦੀ ਬਾਜੂ ਤੇ ਵਰਕ ਆਏਗਾ, ਪੂਰੀ ਹੈਵੀ ਬਾਜੂ ਬਣੇਗੀ ਇਸ ਦੀ। ਇਹ ਗਲਾਸ ਟਿਸ਼ੂ ਦੇ ਉੱਪਰ ਪੂਰਾ ਸੂਟ ਰੈਡੀ ਕੀਤਾ ਆਪਾਂ। ਕਲਰ ਬਹੁਤ ਸੋਹਣਾ ਹੈਗਾ ਇਸ ਦਾ। ਇਹ ਵਾਲਾ ਇਸ ਦੇ ਮੋਰੀ ਤੇ ਵਰਕ ਆਏਗਾ, ਪੂਰਾ ਹੈਵੀ ਡਿਜ਼ਾਈਨ ਮੋਰੀ ਤੇ ਹੈ। ਇਹ ਵਾਲਾ ਇਦਾਂ ਮੋਰਨੀਆਂ ਦੋਨੋਂ ਸਾਈਡ ਆਉਣਗੀਆਂ। ਇਸ ਦਾ ਦੁਪੱਟਾ ਵੀ ਪੂਰਾ ਹੈਵੀ ਹੈ ਜੋ ਰੈਡੀ ਕੀਤਾ ਗਿਆ। ਇਹ ਵਾਲਾ ਇਸਦਾ ਦੁਪੱਟਾ ਰਹੇਗਾ, ਦੁਪੱਟੇ ਤੇ ਇਹ ਵਾਲਾ ਵਰਕ ਆਏਗਾ ਤੇ ਫੋਰ ਸਾਈਡਡ ਲੈਸ ਲਗਾਈ ਗਈ ਹੈ ਪਰਲ ਵਾਲੀ ਤੇ ਨਾਲ ਮਿਰਰ ਲੱਗੇ ਹੋਏ ਨੇ। ਨਿਊਲੀ ਮੈਰਿਡ ਗਰਲਿਸ਼ ਲੁੱਕ ਬਹੁਤ ਸੋਹਣੀ ਬਣੇਗੀ ਇਹਦੇ ਨਾਲ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਸੂਟ ਹੈ ਜੋ ਆਪਣਾ, ਇਹ ਬੜਾ ਹੀ ਪਿਆਰਾ ਜਿਹਾ ਕਲਰ ਫਰੋਜੀ ਕਲਰ ਦੇ ਉੱਪਰ ਇਹ ਪੂਰਾ ਹੈਂਡ ਵਰਕ ਦਾ ਕੰਮ ਕੀਤਾ ਗਿਆ। ਨੈਕ ਇਸ ਦਾ ਪੂਰਾ ਹੈਵੀ ਹੈ। ਤੁਸੀਂ ਇਸ ਦਾ ਵਰਕ ਦੀ ਸਫਾਈ ਦੇਖ ਸਕਦੇ ਹੋ ਕਲੋਜ਼ ਤੋਂ। ਇਹ ਵਾਲਾ ਵਰਕ ਇਸ ਦੀ ਬਾਜੂ ਤੇ ਆਏਗਾ। ਇਹ ਔਰਗੈਂਜਾ ਦਾ ਸਟੱਫ ਰਹੇਗਾ ਤੇ ਇਸ ਦੇ ਨਾਲ ਸਿਲਕ ਦੀ ਬਾਟਮ ਸੇਮ ਕਲਰ ਦੀ ਰਹੇਗੀ। ਤੇ ਇਸ ਦਾ ਦੁਪੱਟਾ ਜੋ ਹੈ, ਦੁਪੱਟਾ ਉਸ ਤੋਂ ਵੀ ਬਹੁਤ ਹੀ ਪਿਆਰਾ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਇਸ ਦਾ ਦੁਪੱਟਾ ਰਹੇਗਾ, ਪੂਰੇ ਦੁਪੱਟੇ ਤੇ ਹੈਵੀ ਵਰਕ। ਇਹ ਵਾਲਾ ਇਸ ਦੇ ਕਾਰਨਰ ਤੇ ਇਦਾਂ ਡਿਜ਼ਾਈਨ ਆਏਗਾ। ਇਹ ਵਾਲਾ ਇਦਾਂ ਫੋਰ ਸਾਈਡਡ ਲੈਸ ਨਾਲ ਫਿਨਿਸ਼ਿੰਗ ਟੱਚ ਦਿੱਤਾ ਗਿਆ। ਬਹੁਤ ਹੀ ਸੋਹਣਾ ਸੂਟ ਰੈਡੀ ਹੋਏਗਾ ਇਹ ਬਣ ਕੇ।
ਜੀ। ਇਹ ਵਾਲਾ ਸੂਟ ਹੈ ਜੋ ਇਹ ਆਫ ਵਾਈਟ ਕਲਰ ਦੇ ਵਿੱਚ ਰਹੇਗਾ। ਔਰਗੈਂਜਾ ਤੇ ਇਹਦੇ ਤੇ ਵਰਕ ਕੀਤਾ ਗਿਆ ਨੈਕ ਤੇ। ਤੁਸੀਂ ਨੈਕ ਤੇ ਵਰਕ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ, ਹੈਂਡ ਵਰਕ ਦਾ ਕੰਮ ਕੀਤਾ ਗਿਆ ਪੂਰਾ। ਤੇ ਪੂਰੀ ਸ਼ਰਟ ਦੇ ਵਿੱਚ ਸੈਲਫ ਪ੍ਰਿੰਟ ਰਹੇਗਾ, ਪੇਂਟ ਟਾਈਪ। ਤੇ ਇਸ ਦੇ ਨਾਲ ਜੋ ਬਾਟਮ ਬਾਟਮ ਵੀ ਆਫ ਵਾਈਟ ਕਲਰ ਦੀ ਰਹੇਗੀ ਸਿਲਕ ਦੀ। ਇਹ ਵਾਲੀ ਇਸ ਤਰ੍ਹਾਂ ਬਾਟਮ ਆਏਗੀ ਤੇ ਇਸ ਦੇ ਨਾਲ ਦੁਪੱਟਾ ਬਹੁਤ ਹੀ ਸੋਹਣਾ ਰੈਡੀ ਹੋਇਆ। ਇਹ ਵਾਲਾ ਦੁਪੱਟਾ ਆਪਾਂ ਰੈਡੀ ਕੀਤਾ ਇਹਦੇ ਨਾਲ ਰੈੱਡ ਕਲਰ ਦੇ ਵਿੱਚ, ਬਹੁਤ ਹੀ ਸੋਹਣੀ ਲੁੱਕ ਦੇ ਰਿਹਾ ਇਹ ਵਾਲਾ ਸੂਟ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਦੇ ਵਿੱਚ ਇਦਾਂ ਇਹ ਪ੍ਰਿੰਟ ਰਹੇਗਾ, ਇਹਦੇ ਫੋਰ ਸਾਈਡ ਲੈਸ ਲਗਾ ਕੇ ਇਹਦੇ ਲਟਕਣ ਲਗਾਏ ਗਏ ਇਦਾਂ ਚਾਰੋਂ ਸਾਈਡ। ਹਾਂਜੀ, ਇਹ ਵਾਲਾ ਸੂਟ ਆਪਣਾ ਜੋ ਬਲੈਕ ਕਲਰ ਦੇ ਵਿੱਚ ਹੈ, ਇਹ ਵੈਲਵਟ ਦੇ ਵਿੱਚ ਰਹੇਗਾ। ਇਸ ਤੋਂ ਪਹਿਲਾਂ ਵੀ ਆਪਾਂ ਜੋ ਵੀਡੀਓ ਦੇ ਵਿੱਚ ਲੈ ਕੇ ਆਏ ਸੀ ਵੈਲਵਟ ਦੇ ਸੂਟ, ਉਹਨਾਂ ਦੀ ਬਹੁਤ ਡਿਮਾਂਡ ਰਹੀ ਤੇ ਇਹ ਉਸ ਤੋਂ ਥੋੜਾ ਡਿਫਰੈਂਟ ਡਿਜ਼ਾਈਨ ਆਇਆ। ਇਹ ਆਪਾਂ ਇਸ ਦੇ ਘੇਰੇ ਤੇ ਵਰਕ ਰਹੇਗਾ, ਇਸ ਦੀ ਪੂਰੀ ਸ਼ਰਟ ਤੇ ਇਹ ਵਰਕ ਆਏਗਾ। ਇਸ ਦਾ ਨੈਕ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ, ਪੂਰਾ ਹੈਵੀ ਫਰੰਟ ਹੈ ਇਸ ਦਾ। ਤੇ ਇਸ ਦੀ ਇਹ ਵਾਲਾ ਵਰਕ ਇਸ ਦੀ ਬਾਜੂ ਤੇ ਆਏਗਾ। ਇਹ ਸੇਮ ਬਲੈਕ ਕਲਰ ਦੇ ਵਿੱਚ ਪੂਰਾ ਆਲ ਓਵਰ ਸੂਟ ਰਹੇਗਾ। ਤੇ ਇਸ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਹੈ, ਹੈਵੀ ਦਾ ਦੁਪੱਟਾ ਰਹੇਗਾ ਇਸ ਦੇ ਨਾਲ। ਦੁਪੱਟਾ ਵੀ ਬਹੁਤ ਪਿਆਰਾ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਇਸ ਦੇ ਨਾਲ ਦੁਪੱਟਾ ਰਹੇਗਾ, ਵਿੱਚ ਮਜੈਂਟਾ ਕਲਰ ਦੀ ਸ਼ੇਡ ਦਿੱਤੀ ਹੈ ਦੁਪੱਟੇ ਦੇ ਵਿੱਚ ਆਪਾਂ। ਫੋਰ ਸਾਈਡ ਲੈਸ ਲਗਾਈ ਗਈ ਹੈ ਪਰਲ ਵਾਲੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਏਗਾ ਇਹ ਵਾਲਾ। ਹਾਂਜੀ, ਇਹ ਵਾਲਾ ਸੂਟ ਆਪਣਾ ਜੋ ਇਹ ਮਜੈਂਟਾ ਕਲਰ ਦੇ ਵਿੱਚ ਹੈ, ਪੂਰਾ ਹੈਂਡ ਵਰਕ ਦਾ ਇਸ ਤੇ ਕੰਮ ਕੀਤਾ। ਇਹਦੇ ਨੈਕ ਤੇ ਇਹ ਵਾਲਾ ਵਰਕ ਕੀਤਾ ਗਿਆ ਤੇ ਕਲੀਆਂ ਵਾਲਾ ਵਰਕ ਇਦਾਂ ਜਾਏਗਾ। ਵਰਕ ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਵਰਕ ਕੀਤਾ ਗਿਆ। ਬੜਾ ਹੀ ਪਿਆਰਾ ਜਿਹਾ ਕਲਰ ਹੈ ਇਹ। ਗਰਲਿਸ਼ ਲੁੱਕ ਦੇ ਵਿੱਚ ਇਹ ਵਾਲਾ ਸੂਟ ਆਪਾਂ ਰੈਡੀ ਕੀਤਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਸੀ। ਬਾਜੂ ਤੇ ਵੀ ਬਹੁਤ ਹੀ ਸੋਹਣਾ ਵਰਕ ਕੀਤਾ ਗਿਆ। ਇਹ ਵਾਲਾ ਵੀ ਇਸ ਦਾ ਵਰਕ ਇਸ ਦੀ ਬਾਜੂ ਤੇ ਆਏਗਾ।
ਤੇ ਇਸ ਦੇ ਨਾਲ ਜਿਹੜੀ ਬਾਟਮ ਆ, ਬਾਟਮ ਸਿਲਕ ਦੀ ਰਹੇਗੀ ਤੇ ਬਾਟਮ ਦੇ ਵੀ ਮੋਰੀ ਤੇ ਵਰਕ ਕੀਤਾ ਗਿਆ। ਪੂਰਾ ਹੈਵੀ ਸੂਟ ਰੈਡੀ ਹੋਇਆ ਇਹ ਵਾਲਾ। ਹਾਂਜੀ, ਇਹ ਵਾਲਾ ਇਹਦੇ ਨਾਲ ਦੁਪੱਟਾ ਔਰਗੈਂਜਾ ਦਾ ਰੈਡੀ ਕੀਤਾ ਆਪਾਂ। ਇਹਦੇ ਚਾਰੋਂ ਸਾਈਡ ਇਹਦੇ ਲੈਸਿਸ ਲਗਾ ਕੇ ਬਰੀਕ ਬਰੀਕ ਲੈਸਿਸ ਦਾ ਡਿਜ਼ਾਈਨ ਦਿੱਤਾ ਗਿਆ ਇਹਨੂੰ ਤੇ ਫੋਰ ਸਾਈਡਡ ਲੈਸ ਲਗਾ ਕੇ ਇਹਨੂੰ ਫਿਨਿਸ਼ਿੰਗ ਟੱਚ ਦਿੱਤਾ ਗਿਆ। ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ ਬਣ ਕੇ, ਡਿਫਰੈਂਟ ਸਟਾਈਲ ਦੇ ਵਿੱਚ, ਬੜੀ ਸਿੰਪਲ ਜਿਹੀ ਲੁੱਕ ਦੇ ਵਿੱਚ ਰੈਡੀ ਕੀਤਾ।